ਆਪਰੇਸ਼ਨ ਸੰਦੂਰ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਵਾਰ ਫੇਰ Blackout ਹੋਣ ਜਾ ਰਿਹਾ ਵਾ। ਇਸ ਦਾ ਵੀ ਇੱਕ ਨਾਮ ਰੱਖਿਆ ਗਿਆ ਵਾ ਆਪਰੇਸ਼ਨ ਸ਼ੀਲਡ, ਜਿਸ ਦੇ ਤਹਿਤ Blackout ਅਤੇ ਮੌਕ ਡਰਿਲ ਕੀਤੀ ਜਾਵੇਗੀ। ਲੁਧਿਆਣਾ ਦੇ ਵਿੱਚ ਵੀ ਇਹ Blackout ਹੋਣ ਜਾ ਰਿਹਾ ਵਾ। ਅੱਜ ਸ਼ਾਮ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ Blackout ਹੋਵੇਗਾ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਕੁਝ ਪਿੰਡਾਂ ਦੇ ਨਾਮ ਵੀ ਦਿੱਤੇ ਗਏ ਨੇ ਔਰ ਕੁਝ ਜੋ ਫੀਡਰ ਨੇ ਉਹਨਾਂ ਦਾ ਵੀ ਵੇਰਵਾ ਦਿੱਤਾ ਗਿਆ ਕਿ ਕਿੱਥੇ-ਕਿੱਥੇ ਇਹ ਪੂਰੀ ਤਰ੍ਹਾਂ Blackout ਰਹੇਗਾ। ਅਤੇ ਨਾਲ ਹੀ ਨਾਲ ਪ੍ਰਸ਼ਾਸਨ ਵੱਲੋਂ ਇਹ ਵੀ ਅਪੀਲ ਕੀਤੀ ਗਈ ਹੈ, ਜੋ ਲੁਧਿਆਣਾ ਦੇ DC ਨੇ ਹਿਮਾਂਸ਼ੂ ਜੈਨ, ਉਹਨਾਂ ਵੱਲੋਂ ਅਪੀਲ ਕੀਤੀ ਗਈ ਲੁਧਿਆਣਾ ਦੇ ਲੋਕਾਂ ਨੂੰ ਕਿ ਇਸ ਦੇ ਵਿੱਚ ਜੋ ਆਮ ਲੋਕ ਨੇ ਉਹ ਵੀ ਆਪਣਾ ਸਾਥ ਦੇਣ, ਸ਼ਹਿਰ ਦੇ ਲੋਕ ਵੀ ਆਪਣਾ ਸਾਥ ਦੇਣ। ਜਦੋਂ ਅੱਠ ਵਜੇ ਕੁਝ ਪਿੰਡਾਂ ਦੇ ਵਿੱਚ Blackout ਹੋਵੇਗਾ ਤਾਂ ਲੁਧਿਆਣਾ ਦੇ ਲੋਕ ਵੀ ਜਿਹੜੇ ਨੇ, ਜਿਹੜੇ ਲੁਧਿਆਣਾ ਸ਼ਹਿਰ ਦੇ ਲੋਕ ਨੇ, ਉਹ ਵੀ ਆਪਣੀ ਘਰਾਂ ਦੀਆਂ ਬੱਤੀਆਂ ਜਿਹੜੀਆਂ ਵਾ ਅੱਠ ਵਜੇ ਬੰਦ ਕਰ ਦੇਣ ਅਤੇ ਸਵਾ ਅੱਠ ਵਜੇ ਆਪਣੀਆਂ ਬੱਤੀਆਂ ਔਨ ਕਰ ਲੈਣ। ਤਾਂ ਇਹ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ Blackout ਕੀਤਾ ਜਾਵੇਗਾ। ਜੋ ਪਿੰਡਾਂ ਦੇ ਨਾਮ ਨੇ ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਹਸਨਪੁਰਾ, ਬੱਦੋਵਾਲਾ, ਪਨਹੋਰਾ, ਰੁੜਕਾਵਾ, ਜਮਕਪੁਰਾ, ਖਡੂਰਾ, ਹਵੇਲੀਆ, ਅੱਡਾ ਸਿਟੀ ਦਾਖਾ, ਜੀਸਰ, ਈਸੇਵਾਲ, ਗਹੋਰ, ਦੇਤਵਾਲ, ਕੈਲਪੁਰ, ਬੜੈਚ, ਮਧਿਆਣੀ, ਮੋਰ ਕਰੀਮਾ। ਤਾਂ ਇਹਨਾਂ ਪਿੰਡਾਂ ਦੇ ਨਾਮ ਜਿਹੜੇ ਦਿੱਤੇ ਗਏ ਨੇ। ਇਸ ਤੋਂ ਇਲਾਵਾ ਛਿਆਹਠ ਕੇ ਵੀ ਰਾਜਗੁਰੂ ਨਗਰ ਤੋਂ ਬੱਦੋਵਾਲ ਛਾਣੀ ਖੇਤਰ ਦਾ ਫੀਡਰ ਵੀ ਜਿਹੜਾ ਵਾ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ ਵਾ। ਔਰ ਖਾਸ ਹਦਾਇਤਾਂ ਜਿਹੜੀਆਂ ਵਾ ਇਹ ਵੀ ਜਾਰੀ ਕੀਤੀਆਂ ਗਈਆਂ ਨੇ, ਜੋ ਪੰਜਾਬ ਇਲੈਕਟ੍ਰੀਸਿਟੀ ਨੇ ਉਹਨਾਂ ਨੂੰ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀ ਆ ਇਹ ਇਹਨਾਂ ਇਲਾਕਿਆਂ ਦੇ ਵਿੱਚ ਜੋ ਫੀਡਰ ਨੇ ਉਹ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਜਾਣ, ਯਾਨੀ ਕਿ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਇਹਨਾਂ ਇਲਾਕਿਆਂ ਦੇ ਵਿੱਚ ਸਪਲਾਈ ਵੀ ਜਿਹੜੀ ਆ ਬੰਦ ਕਰ ਦਿੱਤੀ ਜਾਵੇਗੀ। ਕੁਝ ਸ਼ਹਿਰ ਦੇ ਫੀਡਰ ਵੀ ਹੈਗੇ ਨੇ, ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਛਿਆਹਠ ਕੇ ਵੀ ਫੀਡਰ ਢੋਲੇਵਾਲ ਚੌਂਕ ਆ, ਵਿਸ਼ਵਕਰਮਾ ਚੌਂਕ ਆ, ਛਿਆਹਠ ਕੇ ਵੀ ਫੀਡਰ ਗੁਰੂ ਨਾਨਕ ਫੀਡਰ ਹੈਗਾ ਵਾ। ਇਸ ਤੋਂ ਇਲਾਵਾ ਛਿਆਹਠ ਕੇ ਵੀ ਵਿਸ਼ਵਕਰਮਾ ਫੀਡਰ ਹੈਗਾ ਵਾ। ਇਸ ਤੋਂ ਇਲਾਵਾ ਛਿਆਹਠ ਕੇ ਵੀ ਰਾਮਗੜੀਆ ਫੀਡਰ ਆ, ਗਿਆਰਾਂ ਗਿਆਰਾਂ ਕੇ ਵੀ ਗੋਬਿੰਦਪੁਰਾ ਫੀਡਰ ਹੈਗਾ ਵਾ। ਸੌਰੀ, ਮੈਂ ਇਸ ਤੋਂ ਪਹਿਲਾਂ ਦੱਸਦਾ, ਗਿਆਰਾਂ ਕੇ ਵੀ ਫੀਡਰ ਜਿਹੜਾ ਵਾ ਰਾਮਗੜੀਆ ਹੈਗਾ ਵਾ। ਤਾਂ ਉਸ ਤੋਂ ਇਲਾਵਾ ਗੁਰਦੁਆਰਾ ਫੇਰੂਮਾਨ, ਮੰਜੂ ਸਿਨੇਮਾ ਰੋਡ, ਆਲੂ ਵਾਲੀ ਗਲੀ ਹੈਗੀ ਆ, ਸ਼ਾਹ ਤਲਾਈ ਮੰਦਿਰ ਹੈਗਾ ਵਾ, ਘਾਟੀ ਸ਼ਾਹ ਮਿਲਜ਼ ਹੈਗੀ ਆ, ਮੂੰਗਫਲੀ ਮੰਡੀ ਆ, ਸਤਪੁਰਾ ਮੰਡੀ ਆ, ਭਗਵਾਨਪੁਰ ਭਗਵਾਨ ਨਗਰ ਹੈਗਾ ਵਾ, ਗੁਰੂ ਅਰਜਨ ਦੇਵ ਨਗਰ ਆ, ਰਾਮ ਚੈਰੀਟੇਬਲ ਆ, ਦਾਦਾ ਮੋਟਰ ਆ, ਚਾਰ ਵਾਲੀ ਗਲੀ, ਗੁਰੂ ਗੋਬਿੰਦ ਸਿੰਘ ਟਾਵਰ ਆ, ਗਾਂਧੀ ਨਗਰ ਆ, ਸ਼ਮਸ਼ਾਨ ਘਰ ਰੋਡ ਹੈਗਾ ਵਾ, M M I S complex, Prabhat Nagar, telephone exchange. ਤਾਂ ਇਹਨਾਂ ਤੇ ਵੀ ਜਿਹੜੀ ਆ ਸਪਲਾਈ ਜਿਹੜੀ ਆ ਬੰਦ ਰੱਖੀ ਜਾਵੇਗੀ। ਤਾਂ ਇਹ ਅੱਜ ਇੱਕ ਪ੍ਰੈਸ ਨੋਟ ਜਾਰੀ ਕਰਕੇ ਇਸ ਦੇ ਬਾਰੇ ਜਿਹੜੀ ਆ ਜਾਣਕਾਰੀ ਦਿੱਤੀ ਗਈ ਆ। ਆਪਰੇਸ਼ਨ ਸੀਡ ਦੇ ਤਹਿਤ ਅੱਜ ਇਹ Blackout ਹੋਣ ਜਾ ਰਿਹਾ ਵਾ। ਕੁਝ ਇਲਾਕਿਆਂ ਦੇ ਵਿੱਚ ਸਪਲਾਈ ਪੂਰੀ ਤਰ੍ਹਾਂ ਬੰਦ ਰਹੇਗੀ ਔਰ ਪ੍ਰਸ਼ਾਸਨ ਵੱਲੋਂ ਲੁਧਿਆਣਾ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਜਿਹੜੇ ਲੁਧਿਆਣਾ ਸ਼ਹਿਰ ਦੇ ਲੋਕ ਨੇ ਉਹ ਵੀ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰਕੇ ਪ੍ਰਸ਼ਾਸਨ ਨੂੰ ਸਹਿਯੋਗ ਦੇਣ। ਦੱਸ ਦਿੰਦੇ ਕਿ ਪਿਛਲੇ ਦਿਨੀ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅਪੂਰਵਕ ਹਾਲਾਤ ਬਣੇ ਹੋਏ ਸੀ, ਜੰਗ ਵਰਗੇ ਹਾਲਾਤ ਬਣੇ ਹੋਏ ਸੀ, ਜਿਸ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ, ਅ, ਦੇਸ਼ ਦੇ ਵੱਖ-ਵੱਖ ਅ, ਅ, ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ Blackout ਕੀਤਾ ਗਿਆ ਸੀਗਾ, ਕਈ ਥਾਵਾਂ ਤੇ ਰੈੱਡ ਅਲਰਟ ਵਰਗੇ ਹਾਲਾਤ ਬਣੇ ਹੋਏ ਸੀਗੇ। ਤਾਂ ਹੁਣ ਉਸੇ ਤਹਿਤ ਅ, ਅੱਜ ਇੱਕ ਵਾਰ ਫਿਰ Blackout ਕੀਤਾ ਜਾਣਾ ਵਾ। ਇਹ ਇੱਕ ਐਕਸਰਸਾਈਜ਼ ਆ, ਅ, ਇਹਦੇ 'ਚ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਇੱਕ ਮੌਕ ਡਰਿਲ ਕੀਤੀ ਜਾ ਰਹੀ ਆ, ਜੋ ਸੈਂਟਰ ਗਵਰਨਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਇੱਕ ਇਹ ਮੌਕ ਮੌਕ ਡਰਿਲ ਦਾ ਇੱਕ ਅਭਿਆਸ ਹੈਗਾ ਵਾ, ਅ, ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਅਸੀਂ ਅ, ਕਿਸ ਤਰ੍ਹਾਂ ਤਿਆਰੀ ਕਰਕੇ ਰੱਖਣੀ ਹੈਗੀ ਆ, ਉਸ ਦੇ ਬਾਰੇ ਆਮ ਲੋਕਾਂ ਨੂੰ ਜਿਹੜੀ ਆ ਜਾਣਕਾਰੀ ਦਿੱਤੀ ਜਾਂਦੀ ਆ। ਤਾਂ ਦੱਸ ਦਿੰਦੇ ਕਿ ਅੱਜ Blackout ਹੋਣ ਜਾ ਰਿਹਾ ਵਾ, ਆਪਰੇਸ਼ਨ ਸੀਡ ਦੇ ਤਹਿਤ Blackout ਹੋਵੇਗਾ, ਮੌਕ ਡਰਿਲ ਕੀਤੀ ਜਾਣੀ ਆ। ਤਾਂ ਵੱਖ-ਵੱਖ ਅ, ਖੇਤਰ ਜਿਹੜੇ ਨੇ ਸਿਲੈਕਟ ਕੀਤੇ ਗਏ ਨੇ, ਕੁਝ ਜ਼ਿਲ੍ਹੇ ਸਿਲੈਕਟ ਕੀਤੇ ਗਏ ਨੇ, ਲੁਧਿਆਣਾ ਵੀ ਇਸ ਦੇ ਵਿੱਚ ਸ਼ਾਮਲ ਹੈਗਾ। ਲੁਧਿਆਣਾ ਦੇ ਵਿੱਚ ਜੋ ਸਮਾਂ ਰੱਖਿਆ ਗਿਆ ਵਾ, ਉਹ ਅੱਠ ਵਜੇ ਤੋਂ ਲੈ ਕੇ ਅੱਠ ਪੰਦਰਾਂ ਦਾ ਸਮਾਂ ਰੱਖਿਆ ਗਿਆ ਵਾ। ਅ, ਖਾਸ ਕਰ ਇਲੈਕਟ੍ਰਿਸਿਟੀ ਵਾਲਿਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਉਹ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਪਿੰਡ ਜ- ਜਿਨ੍ਹਾਂ ਦੇ ਨਾਮ ਦਿੱਤੇ ਗਏ ਨੇ, ਜੋ ਫੀਡਰ ਦੇ ਨਾਮ ਦਿੱਤੇ ਗਏ ਨੇ, ਉੱਥੇ ਅੱਠ ਵਜੇ ਤੋਂ ਪਹਿਲਾਂ ਹੀ ਜਿਹੜੀ ਆ ਲਾਈਟ ਅ, ਬੰਦ ਕਰ ਦਿੱਤੀ ਜਾਵੇ। ਤਾਂ ਇਹ, ਅ, ਇਹ ਪ੍ਰਸ਼ਾਸਨ ਵੱਲੋਂ ਇਹ ਵੀ ਕਿਹਾ ਗਿਆ ਕਿ ਤੁਸੀਂ ਪੈਨਿਕ ਨਾ ਹੋਈਏ, ਇਹ ਸਿਰਫ ਇੱਕ ਅਭਿਆਸ ਹੈਗਾ ਵਾ। ਅ, ਤ- ਅਗਰ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਅਸੀਂ ਕਿਸ ਤਰ੍ਹਾਂ ਤਿਆਰ ਰਹਿਣਾ ਵਾ। ਤਾਂ ਉਸੇ ਤਹਿਤ ਅੱਜ Blackout ਜਿਹੜਾ ਵਾ ਅੱਜ ਕੀਤਾ ਜਾ ਰਿਹਾ ਵਾ, ਨਾਲ ਦੀ ਨਾਲ ਮੌਕ ਡਰਿਲ ਹੋਵੇਗੀ। ਇਹ ਆਪਰੇਸ਼ਨ ਜੋ ਸੀਡ ਦਾ ਇੱਕ ਹਿੱਸਾ ਹੋਵੇਗਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।